ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਗਾਵਾਂ ਦਿਖਾਉਣੀਆਂ, ਪੰਜ ਦੀਆਂ ਪੰਜ ਹੀ ਤੁਹਾਨੂੰ ਸੂਈਆਂ ਸਵਾਈਆਂ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ, ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਵਾਹਿਗੁਰੂ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੇ। ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9501296185।
ਠੀਕ ਹੈ। ਅੱਜ ਪੰਜ ਆ, ਪੰਜ ਦੀਆਂ ਪੰਜ ਹੀ ਸੂਈਆਂ ਸਵਾਈਆਂ?
ਹਾਂਜੀ ਹਾਂਜੀ, ਪੰਜ ਦੀਆਂ ਪੰਜ ਸੂਈਆਂ।
ਰੇਟ ਜਾਇਜ਼ ਜੀ?
ਰੇਟ ਅੱਜ ਨਿੱਕੇ ਨਿੱਕੇ ਕਰ ਦੇਣੇ ਏਡੇ ਏਡੇ।
ਆ ਸਾਰਾ ਹੌਲਾ ਭਾਈ ਆ।
ਹੌਲਾ ਭਾਈ ਆ।
ਇੱਕ ਬਾਹਰ ਬੰਨੀ।
ਹੌਲੇ ਭਾਵਾਂ ਦੀ ਵੀਰਾਂ ਦੀ ਡਿਮਾਂਡ ਬੜੀ ਸੀ।
ਅੱਛਾ।
ਮੈਂ ਹੌਲੇ ਭਾਈ ਯਾਰ ਪਾ ਦੇਣੇ ਆ।
ਠੀਕ ਆ।
ਕੱਲ ਮਾਲ ਕੀਤਾ ਸੀ, ਫਿਰ ਪਰਸੋਂ ਵੀ ਕੀਤਾ ਸੀ ਇਕੱਠਾ, ਵੀਡੀਓ ਪਾਉਣੀ ਸੀ।
ਅੱਛਾ।
ਤੇ ਉਹ ਵੀਰ ਲੈ ਗਏ, ਤਿੰਨ ਗਾਵਾਂ ਉਹਨਾਂ ਨੂੰ ਇਕੱਠੀਆਂ ਦੇਤੀਆਂ ਸੀ।
ਅੱਛਾ।
ਹਾਂਜੀ ਹਾਂਜੀ, ਵੇਚਣ ਵਾਲਾ ਵੀਰ ਲੈ ਗਿਆ ਸੀ।
ਤੇ ਇੱਕ ਬਾਹਰ ਬੰਨੀ, ਪਹਿਲਾਂ ਉਹ ਵਿਖਾ ਦਈਏ, ਫਿਰ ਅੰਦਰ ਵਾਲੀਆਂ ਵਿਖਾ ਦਿੰਨੇ। ਪਹਿਲਾਂ ਤੁਹਾਨੂੰ ਜਿਹੜੀ ਆਹ ਵਾਲੀ ਤੁਹਾਨੂੰ ਦਿਖਾ ਦੇਣੀ ਆ। ਚੰਗੇ ਕੱਦ ਕਾਠ ਵਾਲੀ ਆ, ਚੰਗੇ ਬੋਡੀ ਸਟਰਕਚਰ ਵਾਲੀ ਆ ਜਿਹੜੀ। ਕਿੰਨਵਾਂ ਸੂਆ ਜੇ ਵੀਰ ਜੀ ਇਹਦਾ?
ਵੀਰ ਜੀ, ਐਤਕੀਂ ਦੂਜਾ ਸੂਆ ਸੂਈ ਜੇ।
ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹ ਵੀਰ ਜੀ ਪਰਸੋਂ ਸ਼ਾਮਾਂ ਦੀ ਸੂਈ ਜੇ, ਪਰਸੋਂ ਰਾਤ ਸੂਈ ਆ ਕੋਈ 2 ਵਜੇ ਦੇ ਲਗਭਗ।
ਆ ਬੱਚਾ ਕੀ ਹੈ ਇਹਦੇ ਮਗਰ?
ਵੱਛਾ ਜੇ ਵੀਰ ਜੀ ਮਗਰ।
ਇਹਦੇ ਮਗਰ ਵੱਛਾ ਦੇਖ ਸਕਦੇ, ਤਾਜ਼ਾ ਹੀ ਆ ਬੱਚਾ ਜਿਹੜਾ।
ਨਾੜੂ ਹਜੇ ਨਾਲ ਗਿੱਲਾ ਹੀ ਆ ਨਾੜੂ ਹਜੇ, ਹਾਂਜੀ।
ਬਿਲਕੁਲ ਤਾਜ਼ਾ ਬੱਚਾ ਹੈ ਜਿਹੜਾ। ਤੇ ਇਹਦੇ ਥਣ ਵੀ ਦੇਖ ਸਕਦੇ ਜੇ ਲਾਗੇ ਤੋਂ, ਥਣਾਂ ਦਾ ਸਾਈਜ਼।
ਠੰਡੀ ਧੀਰੀ ਬਾਕੀ ਵੀਰ ਜੀ, ਆ ਵੇਖੋ ਥਣ ਬਹੁਤ ਸੋਹਣਾ ਵੱਛੀ ਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਭਾਵੇਂ ਦੋਵਾਂ ਪਾਸਿਓਂ ਬਹੀ ਜਾਓ।
ਜੈਮ ਜੰਜ ਮਰਜੀ ਵੀਰ ਜੀ ਬਹੋ।
ਕਿੰਨਾ ਕੁ ਬੋਲਾ ਜੀ ਵੀਰ ਜੀ ਇਹਦੇ ਕੋਲ?
ਇਹਦੇ ਕੋਲ ਵੀਰ ਜੀ ਬੌਲਾ ਆਖਣ ਨੂੰ ਤੇ ਭਾਵੇਂ 14 ਕਿਲੋ ਆਖੀ ਜਾਈਏ।
ਅੱਛਾ।
ਜਿਹੜਾ ਪੱਕਾ ਹੁਣ ਬੌਲਾ ਤੀਜਾ ਦਿਨ ਨਹੀਂ ਅਜੇ ਪੂਰਾ ਆਇਆ, ਆਪਾਂ 12 ਕਿਲੋ ਕਰਕੇ ਦੇਣੀ ਆ ਵੀਰ ਜੀ।
ਅੱਛਾ।
ਹਾਂਜੀ। ਤੇ ਦੁੱਧ 18-20 ਕਿਲੋ ਰਮਾਨ ਨਾਲ ਨੇ ਚਵਾਈ ਜਾਣਾ, 20 ਕਿਲੋ ਦੇ ਲਗਭਗ।
ਲਿਆ ਫਿਰ ਖੋਲੋ, ਤੋਰ ਦਈਏ। ਬਹਿਣੀ ਵਾਲੇ ਪਾਸੇ ਤੇ ਥਣ ਦੇਖ ਸਕਦੇ ਤੇ ਲਾਗੇ ਤਾਂ ਆਹ ਦੇਖ ਸਕਦੇ। ਠੀਕ ਹੈ ਜੀ, ਤੋਰ ਦਿਓ ਜੀ।
ਕੱਦ ਕੁੱਦ ਵੀਰ ਜੀ ਬਹੁਤ ਹੈ ਵੱਛੀ ਦਾ।
ਬਾਕੀ ਚੰਗੇ ਕੱਦ ਕਾਠ ਦੀ ਆ ਤੇ ਬਿਲਕੁਲ ਕੰਪੈਕਟ ਹਵਾਨੇ ਦੀ ਮਾਲਕ ਆ ਜਿਹੜੀ। ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਵੇਖ ਲਓ ਕਿੰਨਾ ਕਰ ਦਈਏ।
ਜਾਇਜ਼ ਜਿਹਾ ਕਰ ਦਈਏ।
ਮੁੱਲ ਕਰਨ ਨੂੰ ਤੇ ਵੀਰ ਜੀ ਭਾਵੇਂ 65,000 ਰੁਪਇਆ ਕਰੀ ਜਾਈਏ।
ਅੱਛਾ।
55,000 ਦੀ ਦੇ ਦਾਂਗੇ।
55,000 ਦੀ ਕਰਨਾ।
55 ਚੋਂ ਵੀਰ ਜੀ 2000 ਰੁਪਇਆ ਛੱਡ ਦਾਂਗੇ।
53 ਦੀ।
53 ਦੀ ਦੇ ਦਾਂਗੇ, ਹੋਰ ਕੋਈ ਨਹੀਂ, ਮੌਕੇ ਤੇ ਮਾਣ ਤਾਣ ਕਰ ਬਾਕੀ ਵੀਰ ਜੀ, ਜਿੰਨਾ ਵੱਛੀ ਦਾ ਹਵਾਨਾ ਨਾ, ਕੰਪੈਕਟ ਹਵਾਨਾ ਵਾ, ਜਿੰਨਾ ਦੁੱਧ ਵਾਲਾ ਹਵਾਨਾ।
ਚਲੋ ਕੋਈ ਫੋਨ ਲਾਵੇ ਇੱਕ ਵਾਰੀ। ਹਾਂਜੀ ਹਾਂਜੀ। ਠੀਕ ਆ।
ਕਈ ਗਾਵਾਂ ਐਵੇਂ ਇੰਨਾ ਇੰਨਾ ਲਈ ਫਿਰਦੀਆਂ ਵਾ।
ਅੱਛਾ।
ਹਾਂਜੀ, ਤੇ ਬਾਈ ਦੁੱਧ ਜਿੰਨਾ ਹੁੰਦਾ ਓਨਾ ਮਟਲ ਚੱਡੇ ਹੁੰਦੇ ਆ।
ਠੀਕ ਹੈ ਜੀ।
ਹਾਂਜੀ, ਇਹ ਜਿੰਨਾ ਚੱਡਾ ਦੁੱਧ ਵਾਲਾ ਐ ਨੁੱਚੜ ਜਾਂਦੀ ਹੈ ਵੀਰ ਜੀ ਵੱਛੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜਿਹੜਾ ਫਿਰ ਹੁਣ ਜਿਹੜੀਆਂ ਅੰਦਰ ਆ ਉਹ ਵੀ ਦਿਖਾਈਏ।
ਹੁਣ ਇੱਧਰੋਂ ਆ ਜਿਹੜੀ ਆ ਪਹਿਲੇ ਨੰਬਰ ਤੇ, ਇਹਦਾ ਕਿੰਨਵਾਂ ਸੂਆ ਜੀ?
ਇਹ ਵੀਰ ਜੀ ਐਰਕੀ ਦੂਜਾ ਸੂਆ ਸੂਈ ਜੇ।
ਠੀਕ ਹੈ, ਤੇ ਇਹਨਾਂ ਮਗਰ ਇਹਦੇ ਵੱਛੀ ਆ ਜਿਹੜੀ।
ਹਾਂਜੀ, ਮਗਰ ਐਰ ਸ਼ਹਿਰ ਵੱਛੀ ਜੇ ਵੀਰ ਜੀ, ਐਰ ਸ਼ਹਿਰ ਵਿੱਚ ਹੀ ਵੱਛੀ ਜੇ ਮਗਰ। ਹਾਂਜੀ, ਹਾਂ ਵੇਖੋ ਆ ਨਾੜੂ ਬੱਚੇ ਦਾ ਵੀਰ ਜੀ ਨਾਲ ਹੀ ਜੀ।
ਠੀਕ ਹੈ ਜੀ। ਤੇ ਇਹਦੇ ਕੋਲ ਕਿੰਨਾ ਹੀ ਦੁੱਧ?
ਹਾਂ ਹਾਂਜੀ, ਇਹ ਵੀਰ ਜੀ ਪਰਸੋਂ ਸੂਈ ਜੀ।
ਆ ਦੇਖ ਸਕਦੇ ਨਾੜੂ ਨਾਲ ਹੀ ਆ ਜਿਹੜਾ ਇਹਦਾ ਵੀ। ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ? ਪਰਸੋਂ ਦੀ ਸੂਈ ਆ।
ਹਾਂਜੀ ਹਾਂਜੀ, ਮਾਲ ਸਾਰਾ ਤਾਜ਼ਾ ਸੂਇਆ ਦੋ ਦੋ ਤਿੰਨਾਂ ਤਿੰਨਾਂ ਦਿਨਾਂ।
ਠੀਕ ਹੈ। ਥਣ ਇਹਦੇ ਵੀ ਦੇਖ ਸਕਦੇ ਜੇ, ਇਹਦੇ ਕੋਲ ਵੀ ਅਜੇ ਬੋਲਾ ਹੀ ਹੋਣਾ ਫਿਰ ਤੇ।
ਇਹਦੇ ਕੋਲ ਵੀਰ ਜੀ ਬੋਲਾ ਹੁਣ ਜਿਹੜਾ ਨਾ ਆਖਣ ਨੂੰ ਤੇ ਭਾਵੇਂ ਪਰਸੋਂ ਸੂਈ ਆ, ਇਹ ਵੀ ਰਾਤ ਹੀ ਸੂਈ ਆ, ਕਿਉਂਕਿ ਸੂਈ ਉਹਨਾਂ ਦੇ ਘਰੇ ਆ।
ਅੱਛਾ, ਠੀਕ ਹੈ।
ਹਾਂਜੀ, ਪਰਸੋਂ ਰਾਤ ਤੋਂ ਆਂਦੇ ਸੂਈ ਆ, ਹੁਣ ਜਿਹੜਾ ਮੌਕੇ ਤੇ ਬੋਲਾ ਹੋਊਗਾ ਨਾ 8 ਕਿਲੋ ਹੋਊਗਾ।
ਅੱਛਾ, 8 ਕਿਲੋ ਹੋਊਗਾ।
ਹਾਂਜੀ ਹਾਂਜੀ, 8 ਕਿਲੋ ਹੋਊਗਾ।
ਕਿੰਨਾ ਕੁ ਚਵਾਈ ਜਾਊਗੀ ਇਹ?
ਹਜੇ ਤੁਹਾਨੂੰ ਪਤਾ ਜਿਉਂ ਜਿਉਂ ਬੋਲੇ ਚੋਂ ਬਾਹਰ ਨਿਕਲੂਗਾ ਉਹ ਦੁੱਧ ਕਰੀ ਜਾਣਾ ਇਹਨੇ, ਰਮਾਨ ਨਾਲ 14 ਕਿਲੋ ਵੀਰ ਜੀ ਚਵਾਈ ਜਾਣਾ ਦੁੱਧ।
ਅੱਛਾ,
ਬਾਕੀ ਯਾਦ ਬਰੀਡ ਚ ਬਹੁਤ ਆ ਵੱਛੀ, ਗੱਭਣ ਨਹੀਂ ਕਿਸੇ ਨੇ ਵੱਛੀ ਵੀਰ ਜੀ ਸਾਂਭੀ। ਹਾਂਜੀ, ਬਾਕੀ ਬਰੀਡ ਬਰੂਡ ਵੀਰ ਜੀ ਬਹੁਤ ਆ ਵੱਛੀ।
ਠੀਕ ਹੈ ਜੀ।
ਹਾਂ ਵੇਖੋ ਵੀਰ ਜੀ ਫੇਸ ਕੁਆਲਿਟੀ। ਹਾਂਜੀ ਹਾਂਜੀ
ਬਾਕੀ ਜਿਸ ਤਰ੍ਹਾਂ ਕਿ ਵੀਰ ਜੀ ਹੁਣਾਂ ਨੇ ਆਪਾਂ ਨੇ ਦੱਸਿਆ ਹੀ ਆ ਕਿ ਗੱਭਣ ਗਾਂ ਜਿਹੜੀ ਆ ਪੂਰੀ ਸਾਂਭੀ ਨਹੀਂ ਗਈ ਜਿੰਨੀ ਸਾਂਭਣੀ ਚਾਹੀਦੀ ਸੀ। ਬਾਕੀ ਜਿਹੜਾ ਹੁਣ ਕੋਈ ਵੀਰ ਸਾਂਭ ਵਾਲਾ ਕੋਈ ਲੈ ਜਾਊਗਾ।
ਵੀਰ ਜੀ, ਇਹ ਵੀ ਸਾਂਭੀ ਹੁੰਦੀ ਨਾ ਤੇ ਮੁੱਲ ਇਹਨੇ ਵੀ 55 60 ਹੀ ਕਰਾਉਣਾ ਸੀ, ਜਿੰਨੀ ਬਰੀਡ ਚ ਆ ਤੇ ਰੰਗ ਬਾਜ ਆ ਵੱਛੀ।
ਹਾਂਜੀ, ਠੀਕ ਆ।
ਹਾਂਜੀ ਹਾਂਜੀ,
ਬਾਕੀ ਇੱਕ ਤਾਜੀ ਸੂਈ ਆ, ਥੋੜੀ ਲੱਪੇ 'ਚ ਵੀ ਆ ਤੇ ਮਗਰ ਵੀ ਇਹਦੇ ਵੱਛੀ ਆ ਜਿਹੜੀ।
ਵੱਛੀ ਵੇਖੋ ਵੀਰ ਜੀ ਗੱਡੀ ਵਧੀਆ, ਇਹ ਸ਼ਹਿਰ ਵੱਛੀ ਆ, ਬਹੁਤ ਚੰਗੀ ਵੱਛੀ ਆ।
ਵੱਛੀ ਬੜੀ ਪਿਆਰੀ,
ਪਰ ਵੇਖੋ ਕੰਨ ਕਲੋਤੀ ਚੋ ਵੀ ਜਿੰਨੀ ਵੀ ਆ ਜਾਓ।
ਸੋਹਣੀ ਵੱਛੀ ਆ ਜਿਹੜੀ।
ਬਰੀਡ ਚ ਬੜੀ ਹੈ ਵੀਰ ਜੀ ਵੱਛੀ।
ਤੇ ਇਹਦਾ ਵਿੱਚ ਕੀ ਰੱਖੀਏ ਫਿਰ ਮੁੱਲ ਆਪਾਂ?
ਇਹਦਾ ਮੁੱਲ ਜਾਇਜ਼ ਹੀ ਕਰ ਦਈਏ ਕਿ
ਛੋਟਾ ਜਿਹਾ ਕਰ ਦਿਓ ਬਿਲਕੁਲ ਹੀ।
ਇਹ ਤੇ ਵੀਰ ਜੀ ਜੇ ਫੁੱਲ ਰਾਜੀ ਹੁੰਦੀ ਨਾ ਫੁੱਲ, ਤੇ ਤੁਹਾਨੂੰ ਪਤਾ 55,000 ਰੁਪਏ ਨੇ ਮੁੱਲ ਕਰਾਉਣਾ ਸੀ।
ਹਾਂਜੀ, ਠੀਕ ਹੈ।
ਮੁੱਲ ਕਰਨ ਨੂੰ ਤੇ ਵੀਰ ਜੀ ਭਾਵੇਂ 40 35 ਜਿੰਨਾ ਮਰਜ਼ੀ ਕਰੀ ਜਾਈਏ, 33,000 ਦੀ ਦੇ ਦਾਂਗੇ।
ਅੱਛਾ, 33,000 ਦੇ ਵਿੱਚੋਂ 1000 ਹੋਰ ਛੱਡ ਦਈਏ, 32,000 ਦੀ ਦੇ ਦੋਗੇ।
ਚਲੋ 32 ਦੀ ਦੇ ਦਾਂਗੇ ਵੀਰ ਜੀ। ਹਾਂਜੀ
ਠੀਕ ਹੈ ਜੀ। ਬਾਕੀ ਚਲੋ ਕੋਈ ਫੋਨ ਲਾਵੇ ਹਨਾ।
ਹਾਂਜੀ ਹਾਂਜੀ, ਬਾਕੀ ਵੀਰ ਜੀ ਥਣ ਥੁਣ ਬਹੁਤ ਸੋਹਣਾ ਵੱਛੀ ਦਾ। ਹਾਂਜੀ, 10,000 ਦੀ ਤੇ ਵੀਰ ਜੀ ਵੱਛੀ ਦੇ ਦਿੱਤੀ ਹੈ ਕਿਸੇ ਨੂੰ ਉਤਰਾ ਹੀ ਤਿਆਰ ਕਰਕੇ।
ਤੇ ਹੁਣ ਆ ਗਈ ਆਪਣੇ ਕੋਲ ਇੱਕ ਜਰਸੀ।
ਹਾਂਜੀ, 6 ਮਹੀਨੇ ਦੀ ਕਰਕੇ 10,000 ਦੀ ਵੱਛੀ ਦੇ ਦਿੱਤੀ ਹੈ।
ਠੀਕ ਹੈ।
ਵੇਖੋ ਇਹ ਸ਼ਹਿਰ ਦੇ ਸਾਰੇ ਰੰਗ ਡੱਬ ਸਭ ਨਿਸ਼ਾਨੀ।
ਹਾਂਜੀ, ਇਹ ਤੁਹਾਨੂੰ ਪਤਾ ਕਲਰ ਥੋੜਾ ਜਿਹਾ ਘੱਟ ਲੱਭਦਾ।
ਹਾਂਜੀ ਹਾਂਜੀ, ਇਹ ਵਾਲੀ ਥੋੜੀ ਚੀਜ਼ ਘੱਟ ਲੱਭਦੀ ਆ ਆਪਾਂ ਨੂੰ।
ਹਾਂਜੀ ਹਾਂਜੀ,
ਇੱਕ ਜਰਸੀ ਹੁਣ ਆ ਗਈ ਆ। ਇਹਦਾ ਕਿੰਨਵਾਂ ਸੂਆ ਜੀ ਵੀਰ ਜੀ?
ਇਹ ਵੀਰ ਜੀ ਯਾਰ ਕੀ ਦੂਜਾ ਸੂਆ ਸੂਈ ਜੀ।
ਦੂਸਰਾ ਸੂਆ। ਸੂਈ ਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀਰ ਜੀ ਸੂਈ ਨੂੰ ਅੱਜ ਪੰਜਵਾਂ ਛੇਵਾਂ ਦਿਨ ਜੀ।
ਪੰਜਵਾਂ ਛੇਵਾਂ ਦਿਨ ਆ।
ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਇਹਦੇ ਕੋਲ ਵੀਰ ਜੀ ਹੁਣ ਮੌਕੇ ਤੇ ਜਿਹੜਾ ਬੌਲਾ ਕੋ ਲਾਲੇ ਦੁੱਧ ਲਾਲੇ 6 ਕਿਲੋ ਹੋਊਗਾ, 7 ਕਿਲੋ, ਆਪਾਂ 6 ਕਿਲੋ ਕਰਕੇ ਦੇਣੀ ਵੀਰ। ਹਾਂਜੀ,
ਅੱਛਾ, ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਇਹ ਵੀਰ ਜੀ ਚਵਾਈ ਜਾਊਗੀ ਰਮਾਨ ਨਾਲ 9-10 ਕਿਲੋ।
ਅੱਛਾ, ਲਿਆ ਫਿਰ ਤੋਰ ਦਈਏ ਇਹਨਾਂ ਵੀ।
ਹਾਂਜੀ, ਸੇਵਾ ਦੇ ਹਿਸਾਬ ਨਾਲ ਚਵਾਊਗੀ। ਹਾਂਜੀ,
ਹਾਂ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ।
ਬਾਕੀ ਵੀਰ ਜੀ ਬਰੀਡ ਬਰੂਡ ਬਹੁਤ ਆ ਵੱਛੀ। ਆ ਵੇਖੋ ਵੀਰ ਜੀ ਫੇਸ ਕੁਆਲਿਟੀ।
ਚਲੋ ਜੀ, ਲੈ ਜਾਓ ਜੀ।
ਤੇ ਇਹਦਾ ਵੀਰ ਜੀ ਫਿਰ ਕੀ ਰੱਖੀਏ ਆਪਾਂ ਮੁੱਲ? ਇਹਦਾ ਛੋਟਾ ਜਿਹਾ ਕਰ ਦਿਓ ਫਿਰ।
ਛੋਟਾ ਜਿਹਾ ਕਰ ਦਈਏ।
ਜਾਇਜ਼ ਜਿਹਾ ਹੀ।
ਚਲੋ, ਮੁੱਲ ਕਰਨ ਨੂੰ ਤੇ ਵੀਰ ਜੀ ਭਾਵੇਂ 35 ਜਿੰਨਾ ਮਰਜ਼ੀ ਕਰੀ ਜਾਈਏ।
ਹਾਂਜੀ।
ਮੁੱਲ ਤੇ ਕਰਦੇ 30 28,000।
ਅੱਛਾ।
ਹਾਂਜੀ, ਹੁਣ ਮੌਕੇ ਤੇ ਜਿਹੜੇ 25,000 ਦੀ ਦੇ ਦਾਂਗੇ।
25,000 ਦੀ?
ਪੂਰੇ 25 ਦੀ ਦੇਣੀ ਹੈ।
ਚਲੋ ਮੌਕੇ ਤੇ ਕਰ ਦੋਗੇ ਮਾਨਤਾਨ?
ਮੌਕੇ ਤੇ ਕੋਈ ਨਹੀਂ, ਕਰ ਦਾਂਗੇ ਵੀਰ ਜੀ।
ਕੋਈ ਫੋਨ ਲਾਵੇ ਇੱਕ ਵਾਰੀ।
ਹਾਂਜੀ, ਹਾਂਜੀ।
ਬਾਕੀ ਆ ਦੇਖ ਸਕਦੇ ਠੀਕ।
ਬਾਕੀ ਵੀਰ ਜੀ ਥਣ ਥੁਣ ਬਹੁਤ ਸੋਹਣਾ ਵੱਛੀ ਦਾ।
ਥਣ ਚੋਣ ਬੜੀ ਚੰਗੀ ਲੱਗੀ।
ਬਾਕੀ ਕੋਈ ਤੁਹਾਨੂੰ ਪਤਾ ਕਿੱਲੇ ਤੇ ਬੱਝੀ ਵੱਛੀ ਸੋਹਣੀ ਲੱਗੂਗੀ।
ਹਾਂਜੀ, ਹਾਂਜੀ।
ਜਿੰਨੀ ਬਰੀਡ ਚ ਆ।
ਠੀਕ ਹੈ ਜੀ। ਤੇ ਹੁਣ ਇੱਕ ਹੋਰ ਕਾਲੀ ਜਰਸੀ ਕ੍ਰੋਸ ਚ ਆ ਗਈ।
ਇਹਦੇ ਮਗਰ ਵੀ ਵੀਰ ਜੀ ਵੱਛੀ ਜੀ।
ਇਹਦੇ ਮਗਰ ਵੀ ਵੱਛੀ ਆ ਜਿਹੜੀ। ਤੇ ਇਹਨੂੰ ਕਿੰਨੇ ਦਿਨ ਹੋਏ ਜੇ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਹੋ ਗਏ ਜੇ 10 ਦਿਨ ਦੇ ਲਗਭਗ ਹੋ ਗਏ ਹੋਣਗੇ।
10 ਦਿਨ ਦੇ ਲਗਭਗ ਹੋ ਗਏ ਆ।
ਹਾਂਜੀ।
ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਇਹਦੇ ਕੋਲ ਵੀਰ ਜੀ ਹੁਣ ਜਿਹੜਾ ਮੌਕੇ ਤੇ 9 ਕਿਲੋ ਹੋਊਗਾ, ਪਰ ਆਪਾਂ 8 ਕਿਲੋ ਕਰਕੇ ਦੇਣੀ।
ਲਿਆ ਖੋਲੀਏ ਫਿਰ ਤੋਰੀਏ। ਇਹ ਉਤਰਾ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਵੀਰ ਜੀ ਚਵਾਈ ਜਾਊਗੀ, ਕੋਈ ਫੁੱਲ ਵੀਰ ਸੇਵਾ ਕਰੂਗਾ। ਤੁਹਾਨੂੰ ਪਤਾ ਇੰਜ ਹੀ ਆਈਆਂ ਹੁੰਦੀਆਂ।
ਹਾਂਜੀ, ਹਾਂਜੀ।
ਇੱਧਰ ਤੁਹਾਨੂੰ ਪਤਾ ਜਿਆਦੀ ਪਰਾਲੀ ਪਰੂਲੀ ਚੱਲਦੀ ਹੈ, ਤੂੜੀ ਤਾਂ ਦਿਖਾਊਗੀ ਨਾ।
ਹਾਂਜੀ, ਹਾਂਜੀ।
ਆ ਕੇ ਚੱਲ ਬਣੇਗਾ।
ਹਾਂਜੀ, ਤੇ ਰਮਾਨ ਦੇ ਨਾਲ ਫੁੱਲ ਸੇਵਾ ਹੋ ਗਈ, 10 ਕਿਲੋ ਲਗਭਗ ਵੀਰ ਜੀ ਚਵਾਊਗੀ।
10 ਕਿਲੋ।
ਅਸੀਂ ਐਵੇਂ ਆਖੀ ਜਾਈਏ ਇੰਨਾ ਚਵਾਊਗੀ, ਓਨਾ ਚਵਾਊਗੀ। ਹਾਂਜੀ।
ਠੀਕ ਹੈ।
ਉਹ ਤਾਂ ਚਲੋ ਵੀਰ ਜਿਹੜਾ ਵੀਡੀਓ ਵੇਖਦਾ ਉਹਨੂੰ ਪਤਾ ਹੀ ਹੈ ਕਿੰਨਾ ਕੁ ਚਵਾਈ ਜਾਊਗੀ।
ਹਾਂਜੀ, ਹਾਂਜੀ।
ਹਾਂਜੀ। ਬਾਕੀ ਥਣ ਥੁਣ ਵੀਰ ਜੀ ਬਹੁਤ ਲੰਮਾ ਲੱਗਾ ਵੱਛੀ ਨੂੰ।
ਥਣ ਵੀ ਚੰਗੇ ਗੈਪ ਤੇ ਜਿਹੜਾ ਲੱਗਾ।
ਜਿੰਨੇ ਕੁ ਦੀ ਇਹ ਦੇ ਦੇਣੀ, ਇੰਨੇ ਕੁ ਦੀ ਤੇ ਕਿਸੇ ਨੇ ਤੋਕੜ ਨਹੀਂ ਦੇਣੀ।
ਠੀਕ ਆ।
ਹਾਂਜੀ।
ਕਿੰਨੇ ਕੁ ਦੀ, ਕਿੰਨੇ ਕੁ ਦੀ ਦੇ ਦੇਣੀ ਜੇ?
ਇਹ ਤੇ ਵੀਰ ਜੀ ਜਿੰਨਾ ਕੁ ਆਪਾਂ ਅੱਜ ਮੁੱਲ ਕਰ ਦੇਣਾ ਨਾ।
ਅੱਛਾ।
ਕੋਈ ਵੀਰ ਮੈਨੂੰ ਪਤਾ 5 ਮਹੀਨੇ ਚੋ ਵੀ ਲਊਗਾ ਨਾ।
ਅੱਛਾ।
ਤੇ ਵਿਸਾਖੀ ਤੇ ਫੇਰ ਓਨੇ ਦੀ ਵੇਚ ਦੇਣੀ।
ਠੀਕ ਹੈ।
ਹਾਂਜੀ, ਸਟਾਲਾ ਮੁੱਕਦਿਆਂ ਮੁੱਕਦਿਆਂ ਹੀ।
ਲਿਆਓ ਫਿਰ ਦੱਸੀਏ ਮੁੱਲ ਇਹਦਾ ਫਿਰ।
ਮੁੱਲ ਕਰਨ ਦੇ ਵੀਰ ਜੀ ਜਿੱਦਾਂ ਮਰਜ਼ੀ ਕਰੀ ਜਾਈਏ।
ਅੱਛਾ।
25 ਕਰੀਏ, 26 ਕਰੀਏ।
ਅੱਛਾ।
18,000 ਦੀ ਦੇ ਦਾਂਗੇ।
18,000 ਦੀ?
18,000 ਚ 1000 ਰੁਪਏ ਛੱਡ ਦਾਂਗੇ।
17,000 ਦੀ?
17 ਦੀ।
ਠੀਕ ਹੈ ਜੀ।
17 ਚ ਵੀ ਕੋਈ ਨਹੀਂ, ਮਾਣ ਤਾਣ ਕਰ ਦਾਂਗੇ।
ਤੇ ਹੁਣ ਪੱਕਾ ਦੁੱਧ ਕਿੰਨਾ ਇਹਦੇ ਕੋਲ?
8 ਕਿਲੋ ਵੀਰ ਜੀ ਹੋਊਗਾ।
ਪੱਕਾ ਦੁੱਧ ਹੈਗਾ 8 ਲੀਟਰ।
ਦੋ ਡੰਗ ਵੀਰ ਜੀ ਕੋਈ ਚੋ ਕੇ ਖੜੇ ਸਾਡੇ ਘਰ।
ਅੱਛਾ।
ਹਾਂਜੀ।
ਤੇ ਇਹ ਤੋਂ ਵੀ ਹੌਲਾ ਪਾ ਹੈਗਾ ਜੇ ਕੋਈ?
ਇਹ ਤੋਂ ਵੀ ਹੌਲਾ ਹੈਗਾ ਜੀ।
ਅੱਛਾ।
ਨਹੀਂ ਤੋਂ ਹੁਣ ਨਹੀਂ ਜੇ ਹੌਲਾ ਹੈਗਾ, ਇਹ ਤੋਂ ਤਾਂ ਹੀ ਜੇ ਕੰਮ।
ਅੱਛਾ, ਹੁਣ ਇਹ ਤੋਂ ਤਾਂ ਹੀ ਆ।
ਹਾਂਜੀ, ਹਾਂਜੀ।
ਠੀਕ, ਲਾਗੇ ਚਾਗੇ ਹੀ ਆ ਗਏ।
ਲਾਗੇ ਚਾਗੇ।
ਇਹ ਤੇ ਨਵੇਂ ਸਾਲ ਕਰਕੇ ਲਾ ਲਓ ਤੁਸੀਂ, ਜਾਂ ਵੱਡੇ ਦਿਨ ਕਰਕੇ ਲਾ ਲਓ, ਜਾਂ ਲੋਹੜੀ ਕਰਕੇ ਲਾ ਲਓ, ਅਸੀਂ ਤਦ ਕਰਕੇ
ਇਹ ਸਾਰਾ ਇੱਕੇ ਵਿੱਚ ਹੀ ਕਸਰ ਕੱਢਤੀ ਜੇ।
ਜਿਹੜੀ ਦੇ ਦੇਣੀ ਆ ਨਾ, ਦੇ ਦੇਣੀ, ਜੋ ਮਰਜ਼ੀ ਮੁੰਡਾ ਆਖੀ ਜਾਵੇ।
ਅੱਛਾ।
16,000 ਦੀ ਦਾਂਗੇ।
16,000 ਦੀ।
ਹਾਂਜੀ।
ਠੀਕ ਹੈ ਜੀ।
ਇਕੱਠੇ ਗੱਲੇ ਹੋਊਗਾ।
ਤੁਹਾਨੂੰ ਪਤਾ 25-25 ਹਜ਼ਾਰ ਦੀਆਂ ਤਾਂ ਤੋਕੜਾਂ ਵਿਕਦੀਆਂ ਨੇ।
ਇਹ ਲਈਆਂ ਸੀ ਵੀਰ ਜੀ ਛੇ ਇਕੱਠੀਆਂ ਇੱਕੋ ਘਰੋਂ ਹੀ।
ਅੱਛਾ।
ਛੇ ਲਈਆਂ ਇਕੱਠੀਆਂ ਤੇ ਛੇਆਂ ਦੇ ਵਿੱਚੋਂ ਚਲੋ ਇਹ ਬਕਾਇਆ ਰਹਿ ਗਿਆ।
ਅੱਛਾ, ਇਹ ਝੁੰਗਾ ਹੀ ਰਹਿ ਗਿਆ ਇੱਕ ਹਿਸਾਬ ਦਾ। ਠੀਕ ਹੈ।
ਬਕਾਇਆ ਰਹਿ ਗਿਆ ਇਹ।
ਹੁਣ ਇੱਕ ਆ ਵੀ ਤਾਜੀ ਸੂਈ ਜੇ।
ਹਾਂਜੀ, ਇਹ ਵੀਰ ਜੀ।
ਆ ਜੇਰ ਇਹਦੀ ਪਈ ਜੇ?
ਹਾਂਜੀ, ਜੇਰ ਇਹਦੀ ਪਈ।
ਆ ਜੇਰ ਇਹਨੇ ਪ੍ਰੋਪਰ ਪਾਤੀ ਜੇ।
ਹਾਂਜੀ, ਹਾਂਜੀ।
ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤਾਂ।
ਰਹਿਣ ਦੋ ਵੀਰ ਜੀ ਬੱਚੇ ਨੂੰ ਬਿਠਾ। ਕੀ ਜੇ ਇਹਦੇ ਮਗਰ?
ਵੱਛਾ ਜੀ ਵੀਰ ਜੀ।
ਇਹਦੇ ਮਗਰ ਇਹ ਵੱਛਾ ਹੀ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਕਦੋਂ ਰਾਤੀ ਸੂਈ ਜੇ?
ਬਾਕੀ ਵੀਰ ਜੀ ਇਹ ਨਹੀਂ, ਮੇਰੀ ਗੱਲ ਸੁਣੋ, ਆਹ ਵੇਖੋ ਠੰਡੀ ਧੀਰੀ ਆ, ਬਸ ਕੋਈ ਗੱਲ ਹੀ ਨਹੀਂ ਆ।
ਇਹ ਵੀਰ ਜੀ ਰਾਤੀ ਲੈਂਦੀਆਂ ਵਾ ਗਾਵਾਂ ਤੇ ਇਹ ਗੱਡੀ 'ਚ ਸੂੰਦੀ ਸੀ ਤੇ ਘਰੇ ਆ ਕੇ ਸੂਈ ਆ ਵੱਛੀ।
ਅੱਛਾ ਗੱਡੀ, ਅੱਛਾ ਗੱਡੀ 'ਚ ਹੀ ਸੂਣੀ ਸ਼ੁਰੂ ਹੋ ਗਈ ਸੀ ਤੇ।
ਹਾਂਜੀ ਹਾਂਜੀ, ਗੱਡੀ 'ਚ ਸੂੰਦੀ ਸੀ ਤੇ ਉਹ ਗੱਡੀ ਵਾਲੇ ਨੂੰ ਫਿਰ ਮੈਂ ਆਖਿਆ, ਮੈਂ ਕਿਹਾ ਵੀ ਸਫ਼ਰ ਚ ਆਈ ਆ, ਤੇ ਉਹਨੂੰ ਮੈਂ ਆਖਿਆ, ਮੈਂ ਕਿਹਾ ਮਗਰ ਧਿਆਨ ਰੱਖੀ ਕਿਤੇ ਬੱਚਾ ਨਾ ਸੁੱਟ ਆਈ।
ਅੱਛਾ, ਸਫ਼ਰ ਕਰਕੇ ਸੂ ਗਈ। ਅੱਛਾ, ਠੀਕ ਹੈ।
ਹਾਂਜੀ ਹਾਂਜੀ। ਤੇ ਉਹ ਫਿਰ ਉਹ ਆਂਦਾ ਨਹੀਂ ਹਜੇ ਨਹੀਂ ਸੂਈ, ਤੇ ਫਿਰ ਘਰੇ ਆ ਕੇ ਸੂਈ ਆ। ਹਾਂਜੀ ਹਾਂਜੀ ਹਾਂਜੀ
ਅੱਛਾ, ਮਤਲਬ ਗੱਡੀ 'ਚ ਸਫ਼ਰ ਕਰਕੇ ਜਿਹੜੀ ਪਹਿਲਾਂ
ਆਹ ਰਾਤੀ ਸੂਣੇ ਦੂਜਾ ਜੀ ਸੁੱਟਦੀ ਰਾਤੀ 12 ਕੁ ਵਜੇ ਨੂੰ।
ਹਾਂ। ਆ ਜੇਰ ਜੂਰ ਵੀਰ ਜੀ ਪ੍ਰੋਪਰ ਪੈ ਗਈ ਜੇ।
ਅੱਜ ਜੇਰ ਜੂਰ ਪ੍ਰੋਪਰ ਪਾਤੀ ਹੈ ਇਹਨੇ,
ਹਾਂਜੀ ਹਾਂਜੀ। ਬਾਕੀ ਵੀਰ ਜੀ ਨਿੱਕਾ ਨਿੱਕਾ ਸਿੰਗ ਆ, ਕੱਦ ਕਾਠ ਬਹੁਤ ਆ ਵੱਛੀ ਦਾ।
ਠੰਡੀ ਧੀਰੀ ਆ,
ਤੇ ਵੀਰ ਜੀ ਸਿੰਗ ਨਾ ਨਾ ਹੁੰਦੇ
ਅਜੇ ਇਹਨੇ ਹੋਰ ਤਿਆਰ ਹੋ ਜਾਣਾ ਸੀ। ਬਾਕੀ ਜਿਹੜਾ ਗੱਡੀ 'ਚ ਹੀ ਕੱਲ ਗੱਡੀ ਚੜ੍ਹਨ ਕਈ ਵਾਰੀ ਗਾਵਾਂ ਸੂ ਪੈਂਦੀਆਂ ਵਾ। ਲੈ ਜਾ ਅਜੇ ਰਾਤ।
ਸਫਰ ਨਾ ਕਈ ਵੀਰ ਜੀ ਸੂ ਪੈਂਦੀਆਂ ਗਾਵਾਂ।
ਹਾਂਜੀ,
ਹਾਂਜੀ, ਘਰਾਂ ਚੋਂ ਆਈਆਂ ਹੁੰਦੀਆਂ, ਉਪਰਾ ਉਪਰਾ ਕਰ ਲੈਂਦੀਆਂ ਕਈ। ਹਾਂਜੀ,
ਰਾਤੀ ਸੂਈ ਆ ਇਹ।
ਇਹ ਵੀ ਖਾ ਪੀ ਕੇ ਵੱਛੀ ਬਣ ਜਾਊਗੀ।
ਠੀਕ ਹੈ।
ਹਾਈਟ ਵੀਰ ਜੀ ਬਹੁਤ ਹੈ ਵੱਛੀ ਦੀ।
ਹਾਂਜੀ ਹਾਂਜੀ
ਉਸ ਤਰ੍ਹਾਂ ਕੱਦ ਕਾਠ ਜਿਹੜਾ ਠੀਕ ਆ।
ਹਾਂਜੀ।
ਹਾਂਜੀ।
ਆਹ ਹਵਾਨਾ ਜਿਹੜਾ ਦੇਖ ਸਕਦੇ। ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਵੀਰ ਜੀ ਇਹ ਰਮਾਨ ਦੇ ਨਾਲ ਇਹਨੇ ਵੀਰ ਜੀ ਕੋਈ ਚੰਗੀ ਵੀਰ ਸੇਵਾ ਵਾਲਾ ਲੈ ਜਾਊਗਾ, 10-11 ਕਿਲੋ ਰਮਾਨ ਨਾਲ ਚਵਾਈ ਜਾਊਗੀ।
ਅੱਛਾ, ਤੇ ਇਹਦਾ ਮੁੱਲ?
ਹਾਂਜੀ। ਇਹਦਾ ਮੁੱਲ ਵੀਰ ਜੀ ਜੇ ਇਹਦੇ ਪੂਰੀ ਤੁਹਾਨੂੰ ਪਤਾ ਵੀ ਭੋਡੀ ਭਾਡੀ ਹੁੰਦੀ ਤੇ ਫੇਰ ਇਹਨੇ ਮੁੱਲ ਕਰਾਉਣਾ ਸੀ 40-45 ਹਜ਼ਾਰ, ਭੋਡੀ ਰੋਡੀ ਹੁੰਦੀ ਤੇ।
ਹਾਂਜੀ। ਅੱਛਾ, ਠੀਕ ਹੈ।
ਹਾਂਜੀ। ਹੁਣ ਵੀਰ ਜੀ ਮੁੱਲ ਕਰਨ ਨੂੰ ਤੇ ਭਾਵੇਂ ਕਰੀਏ 25,000।
ਅੱਛਾ,
ਹਾਂਜੀ, ਪੂਰੇ 18,000 ਦੀ ਦੇਣੀ ਆ।
18,000 ਦੀ।
ਹਾਂਜੀ, ਜੇ ਤੋਂ ਟਸ ਤੋਂ ਮਸ ਵੀ ਨਹੀਂ ਹੋਣੀ,
ਠੀਕ ਹੈ। ਨਹੀਂ, ਥੋੜੀ ਬਹੁਤੀ ਟੱਸ ਮਸ ਤੇ ਕਰੋਗੇ ਹੀ।
ਉਹ ਛੋਟ ਹੀ ਕਰਾਂਗੇ 200 ਰੁਪਈਆ।
ਠੀਕ ਹੈ, ਇੰਨਾ ਵੀ ਟੱਸ ਮਸ ਨਾ ਕਰਿਆ ਕਰੋ।
ਹਾਂਜੀ ਹਾਂਜੀ
ਠੀਕ ਹੈ, ਤੇ ਚਲੋ ਬਾਕੀ ਕੋਈ ਸਾਰੀਆਂ ਸੂਈਆਂ ਸਵਾਈਆਂ ਵਾ ਇੱਥੇ ਆ ਕੇ।
ਹਾਂਜੀ ਹਾਂਜੀ। ਵੀਰ ਜੀ ਮਾਲ ਦਾ ਰੇਟ ਹੀ ਉਸ ਹਿਸਾਬ ਨਾਲ ਕਰੀਦਾ ਵਾ, ਤਾਈਓ ਹੁਣ ਆਪਾਂ ਦੋ ਵੀਡੀਓ ਨਹੀਂ ਪਈਆਂ ਤਾਂ ਵੀਰ ਆਪ ਫੋਨ ਕਰਦੇ, ਭਾਜੀ ਵੀਡੀਓ ਨਹੀਂ ਪਾਈ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਜੇ ਕਿਸੇ ਨੂੰ ਰੇਟ ਜਾਇਜ਼ ਲੱਗਦਾ ਫੇਰ ਹੀ ਕੋਈ ਕਰਦਾ ਵਾ, ਹੋਰ
ਬਾਕੀ ਮਾਲ ਤੇ ਵੀਰ ਜੀ ਉਹਦਾ ਮਿਲ ਜਾਂਦਾ।
ਹਾਂਜੀ ਹਾਂਜੀ
ਇੰਨੀਆਂ ਵੀਡੀਓ ਪੈਂਦੀਆਂ ਵਾ, ਤੁਹਾਨੂੰ ਪਤਾ ਕੋਈ ਪ੍ਰੇਮ ਪਿਆਰ ਕਰਕੇ ਕਰਦਾ ਫੋਨ।
ਹਾਂਜੀ ਹਾਂਜੀ।
ਹੁਣ ਕੱਲ ਬੰਦਾ ਇੱਕੋ ਹੀ ਤਿੰਨ ਲੈ ਗਿਆ,
ਹਾਂਜੀ ਹਾਂਜੀ।
ਠੀਕ ਆ।
ਇੱਕ ਵੀਰ ਆ ਤੇ ਇੱਕ ਲੈ ਗਿਆ, ਇੱਕ ਵੀਰ ਆ ਤੇ ਇੱਕ ਲੈ ਗਿਆ, ਕੱਲ ਪੰਜ ਵੇਚੀਆਂ।
ਠੀਕ ਆ।
ਤੇ ਇਹ ਵੀ ਤੁਹਾਨੂੰ ਸੱਦਣਾ ਹੈ।
ਉਸ ਤਰ੍ਹਾਂ ਵੀ ਵਾਹਿਗੁਰੂ ਦੀ ਮਿਹਰ ਨਾਲ 4-5 ਗਾਵਾਂ ਰੋਜ਼ ਵਿਕਦੀਆਂ ਵਿਕਦੀਆਂ ਆਪਣੀਆਂ,
ਹਾਂਜੀ ਹਾਂਜੀ। ਇਹ ਨਹੀਂ ਵੀ ਸਾਡੀ ਵੀਡੀਓ ਨਹੀਂ ਪੈਂਦੀ, ਸਾਡੇ ਕੋਲ ਮਾਲ ਜਮਾ ਰਹਿੰਦਾ ਰਹਿੰਦਾ।
ਠੀਕ,
ਹੁਣ ਰਾਤੀ
ਰਹਿੰਦਾ ਰਹਿੰਦਾ ਵੀਰ।
ਜਮਾ ਰਹਿੰਦਾ।
ਗਈਆਂ ਆ ਦੋ ਤਿੰਨ ਗਾਵਾਂ ਵਿੱਚ ਘਰ ਆ ਗਈਆਂ।
ਹਾਂਜੀ, 9-10
ਠੀਕ ਹੈ ਜੀ।
ਹਾਂਜੀ ਹਾਂਜੀ।
ਗਾਵਾਂ ਰਹਿਣੀਆਂ ਰਹਿਣੀਆਂ ਵੀਰ ਜੀ ਆਪਣੀਆਂ।
ਠੀਕ ਹੈ ਜੀ।
ਹੁਣ ਇੱਕ ਉਧਰ ਵੱਜੀ ਆ, ਹੁਣ ਅਗਲੀ ਵੀਡੀਓ 'ਚ ਪਾਵਾਂਗੇ ਵੱਡੀ ਗਾਂ,
ਹਾਂਜੀ, ਠੀਕ ਹੈ।
ਹਾਂਜੀ, ਬਾਹਰ ਵੀ ਫਿਰ ਮਾਲ ਮੂਲ ਲਿਆ ਹੁੰਦਾ ਨਾ ਤੇ
ਇੱਕ ਵੱਡੀ ਪਾਤੀ, ਇੱਕ ਵੱਡੀ ਅਗਲੀ 'ਚ ਪਾਵਾਂਗੇ।
ਠੀਕ ਹੈ ਜੀ।
ਫਿਰ ਚੱਲ ਜੇ, ਤੁਹਾਨੂੰ ਪਤਾ ਉਸ ਹਿਸਾਬ ਨਾਲ ਹੀ ਮਾਲ ਲਿਆਉਣਾ ਪੈਂਦਾ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਬਾਕੀ ਪਸ਼ੂ ਪੰਜ ਵਿਕਾਊ ਕੀਤੇ ਆ, ਇੱਥੇ ਆਓ, ਆਪਣੀ ਤਸੱਲੀ ਕਰੋ, ਵੇਖ ਚਾਖ ਕੇ ਆਪਣੀ ਸਮਝ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜਿਆ ਕਰੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।